ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹ ਆਪਣਾ ਖੜਾ ਛੱਬੀ ਝੋਨਾ, ਦੇਖ ਲਓ ਕਿੰਨਾ ਸੋਹਣਾ ਖੜਾ ਤੇ ਕੋਈ ਇਹਨੂੰ ਉਹ ਨਹੀਂ, ਰੋਗ ਨਹੀਂ, ਕੋਈ ਕੁਛ ਨਹੀਂ, ਪੂਰਾ ਵਧੀਆ ਨਸਾਰਾ ਹੋਣ ਲੱਗ ਗਿਆ ਝੋਨੇ ਦਾ, ਕੋਈ ਵੀ ਚਿੱਟਾ ਚਿੱਟਾ ਨਹੀਂ ਨਿਕਲਦਾ। ਮੈਨੂੰ ਬਹੁਤ ਵੀਰਾਂ ਦੇ ਮੈਸੇਜ ਆਉਂਦੇ ਆ ਹੁਣ ਕਿ ਵੀਰੇ ਸਾਡਾ ਚਿੱਟਾ ਛਿੱਟਾ ਨਿਕਲਿਆ, ਅਸੀਂ ਕੁਛ ਨਹੀਂ ਕਰੀ ਸੀ ਸਪਰੇ। ਤਾਂ ਮੈਂ ਤਾਂ ਫਿਰ ਇਹੀ ਕਹਿਣਾ ਵੀਰੇ ਵੀ ਕਿਉਂ ਨਹੀਂ ਸੀ ਕਰੀ ਸਪਰੇ, ਕੀ ਕਾਰਨ ਸੀ ਵੀ ਜਿਹੜਾ ਤੁਸੀਂ ਸਪਰੇਅ ਨਹੀਂ ਕਰ ਸਕਦੇ ਯਾਰ, ਵੀ ਆਪਦੀ ਫਸਲ ਤੇ ਤੁਸੀਂ ਸਪਰੇਅ ਹੀ ਨਹੀਂ ਕਰ ਸਕਦੇ, ਕਿਹਦੇ ਪਿੱਛੇ ਲੱਗ ਕੇ ਤੁਸੀਂ ਸਪਰੇਹਾਂ ਨਹੀਂ ਕਰੀਆਂ, ਠੀਕ ਨਹੀਂ? ਤੇ ਉਹ ਗੋਭ ਦੀ ਸੁੰਡੀ ਨੇ ਉਹਨਾਂ ਦਾ ਝੋਨਾ ਖਾਧਾ ਹੋਇਆ। ਤੇ ਇਹ ਆਪਣਾ ਸਤਾਰਾਂ ਅਠਾਰਾਂ ਤਰੀਕ ਨੂੰ ਆਪਾਂ ਲਵਾਈ ਕਰੀ ਸੀ ਤੇ ਮਸ਼ੀਨ ਵਾਲਾ ਝੋਨਾ ਵਾ। ਤੇ ਇਹ ਨਾ ਜੇ ਕਿਤੇ ਇਹ ਹੱਥੀਂ ਲੱਗਿਆ ਹੁੰਦਾ, ਇਹਨੇ ਹੋਰ ਤਿੰਨ ਚਾਰ ਚਾਰ ਪੰਜ ਦਿਨ ਪਹਿਲਾਂ ਨਿਸਰ ਜਾਣਾ ਸੀ, ਪਰ ਇਹ ਮਸ਼ੀਨ ਵਾਲਾ ਕਰਕੇ ਥੋੜ੍ਹੇ ਜਿਹੇ ਦਿਨ ਲੇਟ ਨਿਸਰਦਾ। ਮਸ਼ੀਨ ਵਾਲਾ ਝੋਨਾ ਤਿੰਨ ਚਾਰ ਦਿਨ ਦੂਜੇ ਝੋਨੇ ਨਾਲੋਂ ਵੱਧ ਲੈ ਜਾਂਦਾ, ਦਸ ਦਿਨ ਵੱਧ ਲੈ ਜਾਂਦਾ। ਤੇ ਭਾਰਾ ਬਹੁਤ ਜ਼ਿਆਦਾ ਹੋ ਗਿਆ ਝੋਨਾ, ਝੋਨੇ ਦੀ ਹਾਈਟ ਐਡੀ ਐਡੀ ਹੈ ਨਾ। ਹੁਣ ਨਾ ਪਤਾ ਕੀ ਆ, ਹੈਗੀ ਆ ਤਰੇਲ, ਨਹੀਂ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ। ਪੂਛਾ ਝੋਨੇ ਨਾਲੋਂ ਵੀ ਉੱਚੀ ਕੱਦ ਦਾ, ਉੱਚੇ ਹਾਈਟ ਦਾ ਝੋਨਾ ਹੋਇਆ ਹੋਇਆ, ਜਿਵੇਂ ਪੀਲੀ ਪੂਛਾ ਨਹੀਂ ਹੁੰਦੀ, ਉਸ ਤਰੀਕੇ ਦਾ ਝੋਨਾ ਵਾ। ਤੇ ਆ ਤੁਸੀਂ ਦੇਖ ਲਓ, ਬੂਝੇ ਨੂੰ ਦੇਖ ਕੇ ਕਹਿ ਸਕਦੇ ਹੋ ਵੀ ਵੀ ਜਾਣੀ ਕਿ ਬੂਝਾ ਨਹੀਂ, ਉੱਪਰੋਂ ਦੇਖ ਕੇ ਕਹਿ ਸਕਦੇ ਹੋ ਵੀ ਉਹ ਆ। ਜਿਹੜਾ ਆਪਣਾ ਹੱਥੀਂ ਲੱਗਿਆ ਛੱਬੀ ਝੋਨਾ ਹੁੰਦਾ, ਉਹ ਜਿਵੇਂ ਜਿਵੇਂ ਨਿਸਰੀ ਜਾਣਾ ਉਹਦੇ ਬੂਟੇ ਖਿੱਲਰੀ ਜਾਂਦੇ ਆ। ਤੇ ਇਹਨੂੰ ਕੋਈ ਦੇਖ ਕੇ ਨਹੀਂ ਕਹਿ ਸਕਦਾ ਵੀ ਇਹ ਆਹ ਵੀ ਆ, ਹਨਾ, ਕਿ ਇੰਨਾ ਸੋਹਣਾ ਹੋਇਆ ਝੋਨਾ, ਬਹੁਤ ਸੋਹਣਾ ਵਾ। ਇਹ ਆਪਣਾ ਸਾਰਾ ਖੱਤਾ ਹੀ ਅਗੇਤਾ ਲੱਗਿਆ ਸੀ, ਤਿੰਨ ਚਾਰ ਕਿੱਲੇ ਆਪਾਂ ਲੇਟ ਲਾਏ ਸੀ ਇੱਥੇ, ਤੇ ਕਿੱਲਾ ਕੁ ਹੋਰ ਜ਼ਿਆਦਾ ਲੇਟ ਲਾਇਆ ਸੀ। ਇੱਥੇ ਨਾ ਪਹਿਲਾਂ ਇਹ ਖੱਤਿਆਂ ਦੇ ਵਿੱਚ ਪਹਿਲਾਂ ਸਫੈਦਾ ਹੁੰਦਾ ਸੀ ਬਹੁਤ, ਵੀ ਬਾਹਲੇ ਸਾਲ ਲਗਾਤਾਰ ਸਫੈਦਾ ਹੀ ਲੱਗਦਾ ਰਿਹਾ। ਤੇ ਖੱਤੇ ਦੇ ਵਿੱਚ ਘਾਹ ਬਹੁਤ ਜ਼ਿਆਦਾ ਸੀਗਾ, ਵੀ ਬਹੁਤ ਘਾਹ ਸੀ ਥੱਲੇ। ਤੇ ਕਿਉਂਕਿ ਜਦੋਂ ਵੱਟਾਂ ਤੇ ਸਪਰੇਅ, ਜਦੋਂ ਆਪਾਂ ਕੱਦੂ ਕਰਿਆ, ਵੱਟਾਂ ਤੇ ਨਾਲ ਹੀ ਘਾਹ ਹੋ ਗਿਆ ਇੱਕਦਮ ਹੀ। ਤੇ ਘਾਹ ਐਵੇਂ ਹੋਇਆ ਸੀ ਜਿਵੇਂ ਕਿਸੇ ਨੇ ਛਿੱਟਾ ਦਿੱਤਾ ਹੁੰਦਾ। ਤੇ ਉਹਦੇ ਮੁਤਾਬਕ ਚਲੋ ਆਪਾਂ ਸਪਰੇਹਾਂ ਤਾਂ ਪੂਰੀ ਵਧੀਆ ਸਪਰੇਅ ਨੇ ਕੰਮ ਕਰਿਆ। ਜਿੱਥੇ ਕਿਤੇ ਮਾੜਾ ਮੋਟਾ ਕਿਤੇ ਕੋਈ ਧਲੀ ਸਪਰੇਅ ਤੋਂ ਪਾਣੀ ਤੋਂ, ਜਿਵੇਂ ਝੋਨਾ ਆਪਾਂ ਲਾਉਂਦੇ ਸੀ, ਥੋੜ੍ਹਾ ਪਾਣੀ ਘੱਟ ਰੱਖਿਆ, ਤਾਂ ਉਹ ਬੰਦੇ ਫਿਰ ਤੁਹਾਨੂੰ ਪਤਾ ਵੀ ਮਾੜੀ ਮੋਟੀ ਕਿਤੇ ਗੌਰ ਘੱਟ ਜਾਂਦੀ ਹੁੰਦੀ ਹੈ ਵੀ ਹਾਂ ਉਹ ਤੋਂ ਪਾਣੀ ਘੱਟ ਗਿਆ, ਸਪਰੇਅ ਘੱਟ ਪਾਣੀ ਤੇ ਕਰੀ ਤਾਂ ਉਹ ਤੇ ਅਸਰ ਨਹੀਂ ਸੀ ਹੋਇਆ। ਤੇ ਫਿਰ ਉੱਥੇ ਧਲੀ ਧੁਲੀ ਦੇ ਵਿੱਚ ਜਿਵੇਂ ਘਾਹ ਜਿਹਾ ਹੋ ਗਿਆ ਸੀ, ਬੂਝਿਆ ਜਿਹਾ, ਤੇ ਹੁਣ ਤੱਕ ਉਹ ਤਾਂ ਕੱਢਤਾ ਸੀ ਆਪਾਂ। ਤੇ ਪਰ ਹੁਣ ਕਿਤੇ ਕਿਤੇ ਇੱਕ ਦੋ ਡਾਲ ਕਿਤੇ ਖੜੇ ਹੋਣਗੇ, ਕੋਈ ਦੀਂਹਦਾ ਹੋਵੇ। ਆ ਆਹ ਤਾਂ ਪਰ ਝੋਨਾ ਜਿਹਾ ਹੀ ਇਹ ਤਾਂ ਨਿਸਰਿਆ ਹੋਇਆ ਵੀ ਇਹ ਹੋਰ ਬੂਝਾ ਜਿਹਾ ਵਾ। ਤੇ ਇਹ ਤਕਰੀਬਨ ਇਹ ਕਾਫੀ ਇਹਨਾਂ ਦਾ ਵਾਧਾ ਹੋ ਗਿਆ, ਇਹ ਸਿੰਗਲ ਡਾਲ ਜਿਹੇ ਉੱਤੇ ਨੂੰ ਨਿਕਲ ਜਾਂਦੇ ਆ ਕਈ ਖੱਤਿਆਂ 'ਚ ਮੈਂ ਦੇਖਿਆ ਇਹ।
ਜਿਹੜਾ ਇਹ ਆਪਣਾ, ਕਿਉਂਕਿ ਇਹ ਮੁੱਲ ਦਾ ਵੀ ਛੱਬੀ ਵੀ ਉਹਨਾਂ ਦਾ ਹੀ ਸੀਗਾ, ਆਪਣਾ ਨਹੀਂ ਸੀਗਾ। ਤੇ ਜਿਨ੍ਹਾਂ ਤੋਂ ਇਹ ਆਪਾਂ ਹੱਥ ਵਾਲੀ ਮਸ਼ੀਨ ਨਾਲ, ਛੋਟੀ ਮਸ਼ੀਨ ਨਾਲ ਲਵਾਇਆ ਹੋਇਆ ਝੋਨਾ। ਤੇ ਬਹੁਤ ਸੋਹਣਾ ਝੋਨਾ ਖੜਾ ਵਾ, ਬਹੁਤ ਜ਼ਿਆਦਾ ਸੋਹਣਾ। ਵਾਹਿਗੁਰੂ ਦੀ ਕਿਰਪਾ ਵਾ, ਸਾਰੇ ਵੀਰਾਂ ਦੇ ਝੋਨਾ ਇਦਾਂ ਹੋਵੇ ਵੀ ਪੂਰਾ ਵਧੀਆ ਹਨਾ, ਟੌਪ ਟਾਪ। ਤੇ ਬਾਕੀ ਸਵੇਰੇ ਸਵੇਰੇ ਮੈਂ ਕਿਹਾ ਸਾਜਰੀ ਗੇੜਾ ਮਾਰਿਆ ਜੀ, ਹਜੇ ਤਾਂ ਛੇ ਵੀ ਨਹੀਂ ਵੱਜੇ ਹਨਾ, ਤੇ ਤਾਂ ਹੀ ਮੈਂ ਆ ਗਿਆ। ਮੈਂ ਕਿਹਾ ਜਾਣਾ ਚਾਹੀਦਾ ਵੀ ਖੱਤੇ 'ਚ ਗੇੜਾ ਮਾਰਿਆ ਜੀ, ਵੀ ਨਾਲੇ ਵੀਰਾਂ ਨੂੰ ਦਿਖਾਈਏ ਝੋਨੇ ਦਾ ਹਾਲਾਤ ਵੀ ਕਿੰਨੇ ਸੋਹਣਾ ਵਾ ਝੋਨਾ। ਤੇ ਬਹੁਤ ਸੋਹਣਾ ਝੋਨਾ ਵੀਰੇ। ਬਾਕੀ ਚਲੋ ਹੁਣ ਚੱਲਦੇ ਆਂ ਫਾਰਮ ਤੇ, ਚੱਲ ਕੇ ਮਿਲਦੇ ਆਂ, ਦੇਖਦੇ ਆਂ। ਮੈਂ ਜਾ ਕੇ ਆਇਆ ਸੀ ਦਿਲਪ੍ਰੀਤ ਹੁਣਾਂ ਕੋਲੇ, ਤੇ ਉੱਥੇ ਜਦੋਂ ਇੱਕ ਦੋ ਕੰਮ ਜਿਹੇ ਸੀਗੇ ਉਹ ਕਰਨੇ ਸੀਗੇ ਉਹਨਾਂ ਨਾਲ ਲਿਜਾ ਕੇ ਹਨਾ। ਇੱਕ ਤਾਂ ਉਹ ਜਿਹੜੇ ਆਪਣੇ ਟਰਾਲੀ ਵਾਲੇ ਆ, ਉਹ ਟਰਾਲੀ ਦੇਖ ਕੇ ਆਉਣੀ ਸੀਗੀ, ਉਹ ਦੇਖ ਕੇ ਆਉਂਦੀ ਆ ਵੀ ਕਿਵੇਂ ਬਣਾਉਂਦੇ ਆ। ਤੇ ਆਪਣਾ ਵੀ ਬਣਦਾ ਵਿਚਾਰ ਵੀ ਸ਼ਾਇਦ ਆਪਾਂ ਬਣਾਈਏ ਹਨਾ, ਦੋ ਟਰਾਲੀਆਂ ਬਣਵਾਉਣੀਆਂ ਨੇ ਆਪਾਂ। ਤੇ ਥੋੜਾ ਗਾਹਾਂ ਜਾ ਕੇ ਦੇਖਦੇ ਆਂ ਵੀ ਬਣਾਵਾਂਗੇ ਜੇ ਝੋਨੇ ਚੱਕ ਦੇ ਦੇਣਗੇ ਆਪਾਂ ਨੂੰ। ਤੇ ਬਣਤਰ ਸੋਹਣੀ ਬਣਾ ਰਹੇ ਆ, ਰੇਟ ਵੀ ਸੋਹਣਾ ਵਾ, ਵੀ ਰੇਟ ਵੀ ਬਹੁਤ ਜਾਇਜ਼ ਆ, ਕਿ ਠੀਕ ਰੇਟ ਤੇ ਬਣਾ ਰਹੇ ਆ ਟਰਾਲੀ। ਇੱਕ ਸੌ ਪੰਜ ਛੇ ਰੁਪਈਏ ਮੰਗਦੇ ਆ ਕਿੱਲੋ ਦੇ ਉਹ। ਮੈਗ ਵੈਲਡਿੰਗ ਕਰਦੇ ਆ, ਟਾਟਾ ਸੇਲ ਦਾ ਉਹ ਲੋਹਾ ਲਾਉਂਦੇ ਆ। ਮੈਂ ਤਾਂ ਨਾ ਵੱਡੀਆਂ ਟਰਾਲੀਆਂ ਨਹੀਂ ਬਣਵਾਉਣੀਆਂ, ਮੈਂ ਤਾਂ ਬਣਵਾਉਣੀਆਂ ਚੌਦਾਂ ਫੁੱਟੀਆਂ, ਚੌਦਾਂ ਚੌਦਾਂ ਫੁੱਟੀਆਂ ਦੋ ਬਣਵਾ ਲੈਣੀਆਂ ਨੇ। ਤੇ ਉਹ ਇੱਕ ਇੱਕ ਟਰਾਲੀ ਦੇ ਮੁੱਲ ਦੀਆਂ ਆ ਜਾਣੀਆਂ ਦੋਨੇ। ਜਿਵੇਂ ਸਮਝ ਲਓ ਅਠਾਰਾਂ ਉੱਨੀ ਫੁੱਟੀ ਜਿਹੜੀ ਉੱਨੀ ਫੁੱਟੀ ਇੱਕ ਆਉਣੀ ਆ, ਉਨੇ ਦੀਆਂ ਦੋ ਆ ਜਾਣੀਆਂ ਨੇ। ਤੇ ਬਹੁਤ ਵਧੀਆ ਟਰਾਲੀ ਬਣਵਾ ਬਣਾ ਰਹੇ ਆ ਵੀਰੇ ਹੁਣੀ। ਤੇ ਹਜੇ ਆਪਾਂ ਗੱਲਬਾਤ ਨਹੀਂ ਕਰੀ, ਤੇ ਗੱਲਬਾਤ ਕਰਾਂਗੇ, ਦੇਖਾਂਗੇ ਵੀ ਕੀ ਕੀ ਹੈ। ਆਪਾਂ ਤਾਂ ਦੇਖੋ ਅੱਠ ਇੰਚੀ ਚਾਸੀ ਲਵਾਉਣੀ ਆ ਆਪਾਂ, ਕੋਈ ਵੀ ਟਰਾਲੀ ਤੇ ਸ਼ੋਸ਼ੇ ਭੱਜੇ ਨਹੀਂ ਲਵਾਉਣੇ, ਕਿ ਨਾਰਮਲ ਸਿੰਪਲ ਟਰਾਲੀ ਰੱਖਣੀ ਆ। ਤੇ ਕੋਈ ਬੇਲਚੇ ਤੰਗਲੀਆਂ ਕਹੀਆਂ ਨਹੀਂ ਲਵਾਉਣੀਆਂ ਹਨਾ, ਤੇ ਨਾ ਕੁਛ ਹੋਰ ਕੁਛ ਵੀ ਇਹੋ ਜਿਹੀ ਚੀਜ਼ ਵਾਲਾ ਤਾਂ ਲਵਾਉਣਾ ਹੀ ਨਹੀਂ ਕਿ ਜਿਹਦੇ ਨਾਲ ਖਰਚਾ ਵਧੇ। ਇੱਕ ਸਿੰਪਲ ਸੋਬਰ ਟਰਾਲੀ ਰੱਖਣੀ ਆ, ਕਿਉਂਕਿ ਆਪਣੇ ਜਿੰਨੀਆਂ ਫਾਰਮ ਦੇ ਟਰਾਲੀਆਂ ਨੇ ਸਾਰੀਆਂ ਸਾਦੀਆਂ ਟਰਾਲੀਆਂ ਨੇ, ਕਿਸੇ ਤੇ ਕੁਛ ਵੀ ਸ਼ੋਅ ਇਸ ਲਈ ਕੁਛ ਨਹੀਂ ਲਾਇਆ। ਉਹ ਮੇਰੀ ਸੋਚਣੀ ਇਹ ਆ, ਚਾਹੇ ਜਿੱਥੋਂ ਮਰਜ਼ੀ ਬਣਵਾਉਣਾ, ਮੈਂ ਨਹੀਂ ਇਹ ਚੀਜ਼ਾਂ ਲਵਾਉਂਦਾ। ਉਹ ਇਸ ਕਰਕੇ ਕਿਉਂਕਿ ਯਾਰ ਜਦੋਂ ਟੁੱਟ ਗਿਆ ਫਿਰ ਉਹ ਕਿਹੜਾ ਰਹਿਣਾ ਵਾ ਉੱਥੇ। ਇਹਨਾਂ ਨੇ ਨਾ ਰੋਟੀ ਖਾਣੀ ਆ ਹੁਣ, ਦਿਲ ਉਹਨਾਂ ਨੇ ਮੇਰੇ ਮਗਰ ਮਗਰ ਵੀ ਰੋਟੀ ਖਿਲਾ ਦੇ।
ਹਜੇ ਰੋਟੀ ਬਣੀ ਨਹੀਂ ਤੇ ਹੁਣ ਰੋਟੀ ਖਾਣ ਨੂੰ ਫਿਰਦੇ ਆ ਸਾਰੇ। ਆਪਣੇ ਆਹ ਬਲੋਕ ਜੇ ਵੀ ਮੰਗਾ ਲਏ ਵੀ ਇਹ ਦਰਖਤਾਂ ਦੇ ਨਾਲ ਲਾ ਦਾਂਗੇ। ਪੰਜਾਹ ਪੀਸ ਮੰਗਾਤੇ ਆ, ਪੰਜਾਹ ਹੀ ਕਿਹਾ ਸੀ ਉਹਨੇ ਵੀ ਪੰਜਾਹਾਂ ਨਾਲ ਸਰ ਜਾਣਾ। ਤੇ ਕੱਲ੍ਹ ਤਾਂ ਪੈ ਗਿਆ ਸੀ ਮੀਂਹ, ਕੱਲ੍ਹ ਕੋਈ ਵੀ ਕੰਮ ਹੋਇਆ ਨਹੀਂ। ਕੱਲ੍ਹ ਉਧਰ ਘੋਲੂਆ ਪਾਤਾ ਸੀ ਤੇ ਆਹ ਮਿਸਤਰੀ ਤਾਂ ਆਏ ਨਹੀਂ। ਤੇ ਬਲੋਕ ਆਏ ਪਏ ਆ ਤੇ ਸਾਰਾ ਕੁਛ, ਲਾਲ ਇੱਟ ਵੀ ਆਈ ਪਈ ਆ ਤੇ ਇੱਥੇ ਲਾ ਦਾਂਗੇ ਬਲੋਕ ਇਹਨਾਂ 'ਚ। ਹੁਣ ਮੈਂ ਕਰਿਆ ਉਹਨੂੰ ਮਿਸਤਰੀ ਨਾਲ ਗੱਲ, ਉਹ ਮੈਂ ਕਿਹਾ ਵੀ ਇਹ 'ਚ ਇੱਕ ਟੂਟੀ ਇਹ 'ਚ ਕਰ ਦਈਏ, ਇੱਕ ਟੂਟੀ ਇੱਧਰ ਕਰ ਦਈਏ, ਵੀ ਦੋਨੇ ਪਾਸੇ ਟੂਟੀ ਇੱਕ ਇੱਕ ਲਾ ਦਈਏ, ਵੀ ਚੱਲ ਉਹਨੇ ਨਾਲ ਵੀ ਪਾਣੀ ਬੰਦਾ ਟੂਟੀ ਖੋਲੂ, ਪਾਣੀ ਪਾ। ਤੇ ਆਹ ਜਿਹੜਾ ਵਾ ਫਰਸ਼ ਦਾ ਕੰਮ, ਇਹ ਅੱਜ ਘੋਲੂਆ ਉਨਾ ਕੁ ਰਹਿ ਗਿਆ, ਉਹ ਵੀ ਘੋਲੂਆ ਪਵਾ ਕੇ ਪਰਾਂ ਕਰੀਏ ਤੇ ਆਹ ਫਰਸ਼ ਵੀ ਲਵਾ ਦਈਏ ਤੇ ਛੇਤੀ ਲੱਗ ਜੂ। ਤੇ ਆਹ ਮਿੱਟੀ ਮੁੱਟੀ ਅੱਜ ਪਟਵਾ ਦਿੰਨੇ ਆ, ਕਿਉਂਕਿ ਪੱਟੀ ਜਾਣੀ ਆ, ਚੁਕਵਾ ਦਿੰਨੇ ਆ ਇੱਥੇ ਤੇ ਫਿਰ ਗਾਹ ਪੈਣੋਂ ਹਟ ਜੂ ਸਾਰਾ। ਕਿਉਂਕਿ ਮੈਂ ਨਾ ਟਰਾਲੀ ਦੇ ਉੱਤੇ ਇਹ ਚੀਜ਼ਾਂ ਲਵਾ ਕੇ ਰਾਜੀ ਨਹੀਂ ਹੈਗਾ ਕਿ ਕੁਛ ਵੀ, ਫਿਰ ਜਦੋਂ ਟੁੱਟ ਜਾਂਦਾ ਫਿਰ ਉਹ ਵੈਲਡਿੰਗ ਕਰਨੀ ਪੈਂਦੀ ਆ, ਤੇ ਇਸ ਚੱਕਰ ਦੇ ਵਿੱਚ ਆਪਾਂ ਨਾ ਉਹ ਨਹੀਂ ਲਵਾ ਕੇ ਰਾਜੀ। ਤੇ ਹੁਣ ਆਪਾਂ ਦੇਖਦੇ ਹਾਂ, ਦੋ ਟਰਾਲੀਆਂ ਦਾ ਐਸਟੀਮੇਟ ਉਹ ਤੋਂ ਲਵਾਇਆ ਸੀ ਵੀਰ ਤੋਂ, ਤੇ ਗੱਲਬਾਤ ਕਰਕੇ ਦੇਖਦੇ ਹਾਂ ਤੇ ਜੋ ਵੀ ਹੋਊਗਾ ਗਾ ਵੀ ਕਿਵੇਂ ਕਿੰਨੇ ਕੁ ਪ੍ਰਾਈਜ਼ ਤੱਕ ਬਣਦੀ ਆ ਜਾਂ ਕੀ ਆ, ਹਨਾ। ਤੇ ਜਿਹੜੀ ਜਿਹੜੀ ਚੀਜ਼ ਮੈਂ ਲਵਾਈ ਆ ਉਹ ਵੀਰੇ ਨੂੰ ਦੱਸਿਆ ਸੀ ਵੀ ਆਹ ਚੀਜ਼ ਵੀ ਇੰਨੇ ਇੰਨੇ ਪੈਸਿਆਂ ਦੀ ਲਵਾਉਣੀ ਆ, ਵੀ ਬਾਹਲੀ ਮਹਿੰਗੀ ਨਹੀਂ ਲਵਾਉਣੀ ਜਾਂ ਇੱਦਾਂ, ਹਨਾ। ਤੇ ਉਹ ਸਾਰਾ ਕੁਝ ਆਪਾਂ ਦੱਸਿਆ ਵਾ। ਤੇ ਆਪਣੀ ਕਿਉਂਕਿ ਯਾਰ ਚੌਦਾਂ ਫੁੱਟੀ ਟਰਾਲੀ ਬਣਾਉਣ ਦਾ ਮੇਰਾ ਮੇਨ ਪਰਪਸ ਇਹੀ ਆ ਕਿ ਜਦੋਂ ਨਾ ਅਸੀਂ ਝੋਨਾ ਢੋਂਦੇ ਹਾਂ, ਝੋਨੇ ਢੋਣ ਦੇ ਵਿੱਚ ਨਾ ਸਾਨੂੰ ਜਿਹੜੀਆਂ ਛੋਟੀਆਂ ਟਰਾਲੀਆਂ ਨੇ, ਫਿਰ ਸਾਡੇ ਛੋਟੇ ਟਰੈਕਟਰ ਸਾਰੇ ਕੰਮ ਆਉਂਦੇ ਆ। ਤੇ ਜਿਵੇਂ ਹੁਣ ਆਪਣੇ ਡੀ ਆਈ ਟਰੈਕਟਰ ਆ, ਉਹ ਕੰਮ ਆਉਣਗੇ, ਹੈ ਨਾ, ਫਾਰਮ ਟਰੈਕ ਪੈਂਹਠ ਆ, ਉਹ ਕੰਮ ਆਉਣਗੇ ਇਹ ਇਹਨੂੰ ਢੋਣ ਦੇ ਵਿੱਚ, ਝੋਨਾ ਢੋਣ ਦੇ ਵਿੱਚ। ਤੇ ਆਪਾਂ ਵੱਡੇ ਟਰੈਕਟਰਾਂ ਤੋਂ ਕੰਮ ਨਹੀਂ ਲੈ, ਉਦੋਂ ਨਹੀਂ ਵਿਹਲੇ ਨਹੀਂ ਹੁੰਦੇ। ਤੇ ਫਿਰ ਇਉਂ ਵੀ ਆ ਜਿਹੜੇ ਵੱਡੀਆਂ ਟਰਾਲੀਆਂ ਨੇ ਉਹ ਜਦੋਂ ਫਸ ਜਾਂਦੀਆਂ ਨਾ ਫਿਰ ਦਿੱਕਤ ਬਹੁਤ ਕਰਦੀ। ਤੇ ਕਿਉਂਕਿ ਪਲਾਓ ਵਾਲੇ ਖੱਤੇ ਆ ਵੀਰੇ। ਹੁਣ ਇਹ 'ਚ ਕਈ ਵੀਰ ਕਹਿਣਗੇ ਕਿ ਐਡੇ ਐਡੇ ਟਰੈਕਟਰ ਰੱਖਿਆ ਫਿਰ ਵੀ ਟਰਾਲੀ ਫਸ ਜਾਂਦੀ ਆ। ਵੀਰੇ ਤੁਸੀਂ ਲਿਆ ਕੇ ਨਾ ਕੱਢ ਕੇ ਦਿਖਾ ਦਿਓ ਸਾਡੇ ਏਰੀਏ 'ਚ ਵੀ, ਸਾਡੇ ਏਰੀਏ 'ਚ ਕਹਿਤਾ ਵੀ ਪਲਾਓ ਵਾਲੇ ਖੱਤਿਆਂ 'ਚ ਵੀ ਜਦੋਂ ਨਾ ਖੇਤ ਤਾਂ ਐਨ ਨੇੜੇ ਗਾਰੇ ਵਰਗੇ ਵੱਢਦੇ ਆ ਤੇ ਪੂਰੇ ਗਿੱਲੇ ਵੱਢਣੇ ਪੈਂਦੇ ਆ, ਕਿਉਂਕਿ ਵੀ ਉਹ ਕਰਨਾ ਹੁੰਦਾ ਵਾ ਆਪਾਂ ਬਈ ਗਿੱਲ ਰੱਖਣੀ ਹੁੰਦੀ ਆਲੂਆਂ 'ਚ ਬਹੁਤ ਜ਼ਿਆਦਾ, ਹੈ ਨਾ, ਤਾਂ ਕਰਕੇ ਖੇਤ ਤਾਂ ਗਿੱਲੇ ਬੜਾ। ਉਦੋਂ ਤਾਂ ਇਉਂ ਕਾਹਲੀ ਹੁੰਦੀ ਬਸ ਮਾੜਾ ਜਿਹਾ ਪੈਰ ਖੜਦਾ, ਕੰਬਾਈਨ ਚੱਲਣ ਜੋਗੀ ਹੋ ਗਈ, ਬਸ ਵੱਢ ਦੋ, ਟਰਾਲੀਆਂ ਦਾ ਕੋਈ ਨਹੀਂ, ਟੋਚਨ ਪਾ ਕੇ ਕੱਢ ਲਾਂਗੇ, ਇਹ ਚੀਜ਼ ਹੁੰਦੀ ਆ। ਅਤੇ ਉਸ ਚੱਕਰ ਦੇ ਵਿੱਚ ਮੈਂ ਇਹ ਟਰਾਲੀਆਂ ਦਾ ਅਸੀਂ ਕਰਨ ਲੱਗੇ, ਨਹੀਂ ਤਾਂ ਅਸੀਂ ਕਰਨਾ ਨਹੀਂ। ਉਹ ਟਰਾਲੀਆਂ ਦਾ ਮੇਨ ਇਹੀ ਕਾਰਨ ਆ ਕਿ ਆਪਾਂ ਨੂੰ ਲੋਟ ਰਹਿੰਦੀਆਂ ਨੇ। ਇੱਕ ਹੁਣ ਵੀ ਹਲਕੀ ਬਣਵਾਈ ਆ ਆਪਾਂ ਪੂਰੀ, ਕਿ ਆਪਾਂ ਉਹ 'ਚ ਐਕਸਟਰਾ ਕੁਛ ਨਹੀਂ ਕਰਵਾਇਆ ਵੀ ਹਾਂ ਕੋਈ ਵੀ ਵਾਧੂ ਭਾਰ ਵਧਾਉਣ ਵਾਲੀ। ਆਪਾਂ ਅੱਠ ਇੰਚੀ ਚਾਸੀ ਰਖਵਾਈ ਆ ਚੌਦਾਂ ਫੁੱਟੀ ਦੀ, ਕਿਉਂਕਿ ਆਪਣੇ ਕੋਲ ਜਿਹੜੀਆਂ ਪਹਿਲੀਆਂ ਨੇ ਉਹਨਾਂ ਦੀਆਂ ਵੀ ਅੱਠ ਇੰਚੀ ਅੱਜ ਤੱਕ ਕਦੇ ਕੁਛ ਨਾ ਕੋਈ ਗਾਡਰ ਤਿੜਕਿਆ ਨਾ ਕਦੇ ਕੁਛ ਹੋਇਆ। ਅੱਠ ਇੰਚੀ ਚਾਸੀ ਉਹਨਾਂ ਨੂੰ ਕਿਹਾ ਵੀ ਵਿੱਚੋਂ ਬੰਦ ਕਰ ਦਿਓ, ਹਨਾ। ਤੇ ਇਹ ਹੁਣ ਝੋਨੇ 'ਚ ਵੀ ਨਜ਼ਾਰਾ ਦੇਣਗੀਆਂ, ਗਾਹਾਂ ਮੱਕੀ 'ਚ ਵੀ ਨਜ਼ਾਰਾ ਦੇਣਗੀਆਂ, ਕਿਉਂਕਿ ਮੱਕੀ ਦੇ ਵਿੱਚ ਵੀ ਇਉਂ ਹੁੰਦਾ ਕਿ ਉਧਰੋਂ ਮੱਕੀ ਵੱਢਦੇ ਆ ਤੇ ਉਧਰੋਂ ਵੱਡੇ ਟਰੈਕਟਰ ਦੂਜੇ ਕੰਮ ਕਰਦੇ ਹੁੰਦੇ ਆ, ਤੇ ਛੋਟੇ ਟਰੈਕਟਰਾਂ ਤੋਂ ਵਿਚਾਰਿਆਂ ਤੋਂ ਟਰਾਲੀ ਨਹੀਂ ਚੱਲਦੀ ਵੱਡੀ, ਠੀਕ ਆ। ਤੇ ਉਦੋਂ ਵੀ ਫਿਰ ਆਪਾਂ ਨੇ ਪੂਰਾ ਕੰਮ ਦੇਣਗੇ, ਚਾਰ ਟਰਾਲੀਆਂ ਹੋ ਜਾਣੀਆਂ ਆਪਣੇ ਕੋਲ, ਚਾਰ ਟਰਾਲੀਆਂ ਆਪਾਂ ਨੂੰ ਪੂਰਾ ਸਾਥ ਦੇਣਗੀਆਂ ਵੀ ਆਪਣਾ ਪੂਰਾ ਮੱਕੀ ਮੁੱਕੀ ਢੋਣ ਦਾ ਜਾਂ ਝੋ ਕਣਕ ਝੋਨਾ ਢੋਣ ਦਾ, ਫਿਰ ਇਹ ਚਾਰੇ ਹੀ ਚੱਲਿਆ ਕਰਨਗੀਆਂ। ਤੇ ਇੱਕ ਹੋਰ ਵੀ ਵਾਧਾ ਹੋ ਜਾਣਾ, ਜਦੋਂ ਖੇਤਾਂ 'ਚੋਂ ਆਲੂ ਲਿਆਉਣਾ ਵਾ, ਉਹ 'ਚ ਪੂਰੇ ਬੈਨੀਫਿਟ ਦੇਣਗੀਆਂ ਕਿ ਉਹਦੇ ਵਿੱਚ ਵੀ ਇਕੱਲੇ ਇਕੱਲੇ ਟਰੈਕਟਰ ਜਿਵੇਂ ਆਪਦੇ ਆਪਦੀ ਟਰਾਲੀ ਲਏ ਆ, ਵੱਡੇ ਟਰੈਕਟਰਾਂ ਮਗਰ ਵੱਡੀਆਂ ਪਾ ਦਿੰਦੇ ਹੁੰਦੇ ਆ, ਛੋਟਿਆਂ ਮਗਰ ਛੋਟੀਆਂ, ਵੀ ਪੂਰੇ ਆਪਦੇ ਆਪਦੇ ਉਹ ਢੋਈ ਜਾਣਗੇ ਹਨਾ ਟਰਾਲੀਆਂ। ਤੇ ਇੱਦਾਂ ਵਾ। ਤੇ ਵੀ ਬਸ ਆਪਾਂ ਤਾਂ ਹੀ ਆਪਾਂ ਚੌਦਾਂ ਫੁੱਟ ਸਾਈਜ਼ ਰੱਖਿਆ, ਕਿਉਂਕਿ ਚੌਦਾਂ ਫੁੱਟ ਸਾਈਜ਼ ਬਹੁਤ ਠੀਕ ਆ ਕਿ ਸਾਨੂੰ ਸਹੀ ਲੱਗਿਆ। ਤੇ ਬੜ ਬਾਕੀ ਜੋ ਵੀ ਹੈਗਾ ਬਸ ਉਹਨਾਂ ਨੂੰ ਕਹੀ ਬਣਾ ਬਣਤਰ ਸੋਹਣੀ ਕਰਿਓ, ਸਫਾਈ ਦੀ ਬਣਾਇਓ ਬਾਕੀ ਟਰਾਲੀ। ਤੇ ਬਸ ਜੋ ਜੋ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਸੀ ਉਹ ਆਪਾਂ ਦੱਸੀਆਂ ਨੇ, ਉਹਨਾਂ ਨੇ ਆਪਾਂ ਨੂੰ ਦੱਸ ਦੇਣਾ ਵਾ। ਤੇ ਥੋੜ੍ਹਾ ਟਾਈਮ ਦੀ ਪ੍ਰੋਬਲਮ ਆ ਉਹਨਾਂ ਨੂੰ, ਤੇ ਮੈਂ ਕਿਹਾ ਵੀਰੇ ਜੇ ਛੇਤੀ ਦਿੰਦੇ ਹੋ ਤਾਂ ਆਪਾਂ ਫਿਰ ਗੱਲ ਕਰ ਦਾਂਗੇ, ਹੈ ਨਾ, ਵੀ ਟਾਈਮ ਤੇ ਵੀ ਝੋਨਾ ਵੱਢਣ ਤੱਕ ਵੀ ਜਦੋਂ ਤੱਕ ਤੁਸੀਂ ਦਿੰਦੇ। ਤਾਂ ਉਹ ਕਹਿੰਦੇ ਵੀਰੇ ਅਸੀਂ ਦੇਖਦੇ ਹਾਂ ਸੈਟਲਮੈਂਟ ਕਰਕੇ ਵੀ ਫਿਰ ਤੁਹਾਨੂੰ ਗੱਲ ਕਰਦੇ ਹਾਂ। ਤੇ ਹੋ ਹੀ ਜਾਣੀ ਆ ਕਿ ਸੈਟਲਮੈਂਟ ਉੱਧਰ, ਹੈ ਨਾ, ਤੇ ਦੇਖਦੇ ਹਾਂ, ਕਿਉਂਕਿ ਟਰਾਲੀਆਂ ਦੀ ਲੋੜ ਪੈਂਦੀ ਆ ਬਹੁਤ ਜਦੋਂ ਝੋਨਾ ਵੱਢ ਵੱਢਣਾ ਹੁੰਦਾ ਨਾ, ਕਿਉਂਕਿ ਅੱਗੇ ਤਾਂ ਅੱਗੇ ਅੱਗੇ ਨਾਲੋਂ ਆਪਣਾ ਝੋਨਾ ਵੀ ਵੱਧ ਗਿਆ ਸੱਠ ਸੱਤਰ ਕਿੱਲੇ, ਹੈ ਨਾ, ਤੇ ਤੇ ਸੱਤਰ ਤੋਂ ਅੱਸੀ ਕਿੱਲੇ ਝੋਨਾ ਵਧਿਆ ਹੋਇਆ ਪਿਛਲੇ ਸਾਲ ਨਾਲੋਂ। ਤੇ ਉਹਦੇ ਚੱਕਰ ਦੇ ਵਿੱਚ ਫਿਰ ਇਹੀ ਆ ਕਿ ਟਰਾਲੀਆਂ ਤਾਂ ਚਾਹੀਦੀਆਂ ਨੇ, ਇੱਕ ਖੱਤੇ ਵੀ ਦੂਰ ਹੋ ਗਏ ਵੀ ਉੱਥੋਂ ਸਾਰਾ ਝੋਨਾ ਇੱਧਰ ਹੀ ਢੋਣਾ ਹੁੰਦਾ ਆਪਾਂ, ਹੋਰ ਪਾਸੇ ਤਾਂ ਆਪਾਂ ਕਿਤੇ ਲੈ ਕੇ ਨਹੀਂ ਜਾਂਦੇ, ਆਪਾਂ ਤਾਂ ਮੰਡੀ ਜੋਧਾਂ 'ਚ ਹੀ ਲਾਉਂਦੇ ਹਾਂ ਸਾਰਾ ਝੋਨਾ। ਤੇ ਉਸ ਬੇਸ 'ਤੇ ਹੁਣ ਝੋਨਾ ਉਰੇ ਲਿਆ ਕੇ ਫਿਰ ਵੇਚਿਆ ਕਰਾਂਗੇ, ਤੇ ਨਾਲੇ ਸਹੀ ਆ ਫਿਰ ਚਾਰ ਚਾਰ ਟਰਾਲੀਆਂ, ਕਿਉਂਕਿ ਨਹੀਂ ਫਿਰ ਸਾਨੂੰ ਨਾ ਉੱਨੀ ਫੁੱਟੀ ਜਾਂ ਸੋਲਾਂ ਫੁੱਟੀ ਟਰਾਲੀ ਚਲਾਉਣੀ ਪੈਂਦੀ ਸੀ, ਨਾਲ ਉਹਨੂੰ ਫਿਰ ਵੱਡਾ ਟਰੈਕਟਰ ਦੇਣਾ ਪੈ ਜਾਂਦਾ। ਤੇ ਵੱਡਾ ਟਰੈਕਟਰ ਕਿਉਂਕਿ ਇੱਕ ਝੋਨਾ ਉਹਦੇ ਆਲੂ ਵਾਲੀ ਮਸ਼ੀਨ ਨੂੰ ਵੀ ਦੇਣਾ, ਉਹਨੂੰ ਦੇਣਾ ਪੈ ਜਾਂਦਾ ਆਲੂ ਵਾਲੇ ਖੇਤ 'ਚ ਟਰੈਕਟਰ ਲੈ ਕੇ ਜਾਣ ਨੂੰ, ਤੇ ਉੱਥੇ ਵੀ ਦੇਣਾ ਪੈਂਦਾ ਇੱਕ ਟਰੈਕਟਰ। ਤੇ ਤਾਂ ਕਰਕੇ ਆ ਵੀ ਇੱਦਾਂ ਲੋੜ ਪੈ ਜਾਂਦੀ ਹੈ ਟਰੈਕਟਰਾਂ ਦੀ। ਟਰੈਕਟਰ ਤਾਂ ਸਾਰੇ ਘੱਟ ਜਾਂਦੇ ਆ, ਜਿੰਨੇ ਮਰਜ਼ੀ ਹੋਣ ਉਨੇ ਹੀ ਥੋੜ੍ਹੇ ਹੁੰਦੇ। ਤੇ ਬਸ ਫਿਰ ਇਹੀ ਚੱਕਰ ਦੇ ਵਿੱਚ ਆਪਾਂ ਚੌਦਾਂ ਫੁੱਟੀ ਲਈ। ਅੱਜ ਆਪਣੀ ਰਾਣੀ ਸੁੰਦਰਾ ਦੀ ਪਹਿਲੀ ਵਾਸ਼ਿੰਗ ਹੋਣ ਲੱਗੀ ਆ। ਆਪਣੀ ਥਾਰ ਦੀ ਵੀ ਆਹੀ ਜਗ੍ਹਾ 'ਤੇ ਖੜ੍ਹ ਕੇ ਵਾਸ਼ਿੰਗ ਹੋਈ ਸੀ ਪਹਿਲੀ, ਅਤੇ ਰਾਣੀ ਸੁੰਦਰਾ ਦੀ ਵੀ ਉੱਥੇ ਹੀ ਖੜ੍ਹ ਕੇ ਹੋਈ, ਕਿਉਂਕਿ ਆਪਾਂ ਜਾਣਾ ਕੱਲ੍ਹ ਨੂੰ ਮੰਮੀ ਹੁਣਾਂ ਨੂੰ ਲੈ ਕੇ, ਅਤੇ ਆਪਣੀ ਪੀਜੀ ਦੇ ਵਿੱਚ ਜਿੰਨੇ ਘਰ ਆ ਸਾਰੀਆਂ ਭਾਬੀ ਹੋਣੀ, ਚਾਚੀ ਹੋਣੀ, ਸਾਰਿਆਂ ਨੂੰ ਲੈ ਕੇ ਜਾਣਾ ਕੱਲ੍ਹ ਨੂੰ ਅੰਮ੍ਰਿਤਸਰ ਸਾਹਿਬ। ਉਹ ਕਹਿੰਦੀ ਅਸੀਂ ਆਪੇ ਮਗਰ ਬਹਿ ਜਾਂਗੇ। ਅਤੇ ਕਿਉਂਕਿ ਜਦੋਂ ਆਪਾਂ ਗੱਡੀ ਲੈਣੀ ਸੀਗੀ ਉਦੋਂ ਮੈਂ ਕਿਹਾ ਸੀ ਵੀ ਸਾਰੀਆਂ ਬੁੜੀਆਂ ਨੂੰ ਲੈ ਕੇ ਚੱਲੂੰਗਾ, ਚਾਚੀਆਂ ਭਾਬੀਆਂ ਨੂੰ ਹੈ ਨਾ, ਅਤੇ ਵੀ ਲੈ ਕੇ ਚੱਲਾਂਗੇ। ਹੁਣ ਇੱਕ ਤਾਂ ਗੱਡੀ ਹੁਣ ਵੱਧ ਗਈ ਸੰਗਤ ਹੈ ਨਾ, ਇੱਕ ਗੱਡੀ ਆਹ ਲੈ ਚੱਲਣੀ ਆਪਾਂ, ਇੱਕ ਥਾਰ ਲੈ ਚੱਲਣੀ। ਅਤੇ ਕੱਲ੍ਹ ਨੂੰ ਚੱਲ ਕੇ ਦਰਸ਼ਨ ਕਰਦੇ ਹਾਂ। ਸਵੇਰੇ ਮੈਂ ਕਿਹਾ ਤੜਕੇ ਤੁਰਨਾ ਵੀ ਸੱਤ ਵਜੇ, ਵੀ ਤਿੰਨ ਵਜੇ ਨੂੰ ਤੁਰਾਂਗੇ ਤਾਂ ਵਧੀਆ ਟਾਈਮ 'ਤੇ ਪਹੁੰਚ ਜਾਂਗੇ ਨਾ। ਅਤੇ ਹੁਣ ਸਵੇਰੇ ਤੁਰਦੇ ਹਾਂ, ਸਵੇਰੇ ਤੁਰ ਕੇ ਫਿਰ ਕੱਲ੍ਹ ਨੂੰ, ਕੱਲ੍ਹ ਕੱਲ੍ਹ ਦੀ ਸਾਰੀ ਦਿਹਾੜੀ ਤਾਂ ਉੱਧਰ ਹੀ ਲੱਗੂਗੀ। ਦੇਖਦੇ ਹਾਂ ਵੀ ਜੇ ਤਾਂ ਮੱਥਾ ਟਾਈਮ ਨਾਲ ਟੇਕਿਆ ਗਿਆ ਫਿਰ ਤਾਂ ਹੋਰ ਵੀ ਇੱਕ ਦੋ ਗੁਰਦੁਆਰਾ ਸਾਹਿਬ ਜਾ ਆਵਾਂਗੇ, ਜੇ ਨਾ ਟੇਕ ਹੋਇਆ ਤਾਂ ਫਿਰ ਕੁਝ ਕਹਿ ਨਹੀਂ ਸਕਦੇ ਹੈ ਨਾ। ਅਤੇ ਹੁਣ ਦੇਖਦੇ ਹਾਂ। ਲਓ ਜੀ, ਰਾਣੀ ਸੁੰਦਰਾ ਦੇ ਲੱਗ ਗਈ ਸਰਫ, ਸ਼ੈਂਪੂ ਲਾ ਰਹੇ ਆ। ਤੇ ਰੰਗ ਚਮਕਦਾ ਬਹੁਤ ਆ ਬਾਈ। ਮੇਰੇ ਵਾਲੀ ਜਿਹੜੀ ਬਲੈਰੋ ਆ ਉਹਦਾ ਵੀ ਸੇਮ ਇਹੀ ਰੰਗ ਕਲਰ ਆ। ਜਦੋਂ ਇੱਕ ਵਾਰ ਧੋਤਾ ਜਾਂਦਾ ਫਿਰ ਤਾਂ ਨਜ਼ਰਾਂ ਲੱਗਣ ਵਾਲੀ ਗੱਲ ਹੋ ਜਾਂਦੀ ਵੀ ਐਵੇਂ ਚਮਕਣ ਲੱਗ ਜਾਂਦਾ, ਬਹੁਤ ਜ਼ਿਆਦਾ ਚਮਕ ਮਾਰ ਮਾਰਦਾ ਰੰਗ ਪੂਰਾ।